ਨਾਮ ਹੈ ਜੀ ਆਪਣਾ ਜੀ?
ਲਖਵਿੰਦਰ ਕੁਮਾਰ ਹੈ ਜੀ ਨਾਮ ਸਾਡਾ।
ਤੇ ਕੀ ਅਹੁਦਾ ਜੀ ਆਪਣਾ ਜੀ ਉਰੇ?
ਮੈਂ ਉਰੇ ਡਰਾਈਵਰੀ ਕਰਦਾ।
ਠੀਕ ਹੈ ਜੀ। ਤੇ ਕੀ ਪ੍ਰੋਬਲਮ ਆ ਰਹੀ ਹੈ ਜਿਹੜੀ ਅੱਜ ਤੁਸੀਂ ਇੱਥੇ ਧਰਨਾ ਦਿੱਤਾ ਜੀ?
ਧਰਨਾ ਤਾਂ ਆਹੀ ਹੈ ਜੀ, ਇਹ ਇੱਕ ਤਾਂ ਠੇਕਾ ਖਤਮ ਹੋਇਆ ਹੋਇਆ ਜੀ, ਉੱਪਰੋਂ ਇਹ ਕਨੈਕਟ ਤੇ ਨਹੀਂ ਕਰ ਰਹੇ, ਜਦ ਕੋ ਸਰਕਾਰ ਦੀ ਪਾਲਿਸੀ ਆਈ ਸੀ ਵੀ ਇਹਨਾਂ ਨੂੰ ਕਨੈਕਟ ਤੇ ਕੀਤਾ ਜਾਵੇ।
ਠੀਕ ਹੈ ਜੀ। ਠੇਕਾ ਕਿੰਨੇ ਚਿਰ ਤੋਂ ਖਤਮ ਹੈ ਜੀ?
ਠੇਕਾ ਇਹ ਤਕਰੀਬਨ ਜਦੋਂ ਪੁੱਛਿਆ ਇਹਨਾਂ ਨੂੰ, ਇਹ ਕਹਿੰਦੇ 2 ਸਾਲ ਤੋਂ ਖਤਮ ਹੈ ਜੀ ਠੇਕਾ, 2021 ਤੋਂ। ਸਾਨੂੰ ਤਨਖਾਹ ਪਹਿਲਾਂ ਮਿਲਦੀ ਰਹੀ ਹੈ ਤੇ ਹੁਣ ਤਨਖਾਹ ਨਾ ਮਿਲਣ ਕਰਕੇ ਇਹਨਾਂ ਬੰਦਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਹੜਤਾਲ ਕਰੀ ਹੈ ਇਹ। ਠੀਕ ਹੈ ਜੀ। ਤੇ ਹੁਣ ਇਹ ਕਹਿੰਦੇ ਵੀ ਜਦੋਂ ਐਸਟੀਮੇਟ ਲੱਗੂਗਾ ਜਾਂ ਕੁਝ ਹੋਊਗਾ, ਉੱਪਰੋਂ ਤਿਉਹਾਰ ਆ ਰਿਹਾ 13 ਤਰੀਕ ਦਾ।
ਹਾਂਜੀ।
ਹਨਾ ਜੀ, ਲੋਹੜੀ ਦਾ ਤਿਉਹਾਰ ਹੈ।
ਕਿਸ ਗੱਲ ਦਾ ਐਸਟੀਮੇਟ ਜੀ?
ਐਸਟੀਮੇਟ ਆਹੀ ਵੀ ਠੇਕਾ ਖਤਮ ਹੈ ਜਾਂ ਹੋਰ ਘੱਟ ਵੱਧ ਪੈਸੇ ਕੀ ਠੇਕੇਦਾਰ ਹੋਰ ਟੈਂਡਰ ਲਾਉਂਗੇ ਜੀ।
ਇਹਨਾਂ ਨੇ ਸਾਨੂੰ ਦੱਸਿਆ ਨਹੀਂ, ਮਤਲਬ ਠੇਕਾ ਖਤਮ ਹੋ ਗਿਆ।
ਠੀਕ ਹੈ ਜੀ।
ਤੇ ਹੁਣ ਇਹ ਕਹਿੰਦੇ ਵੀ ਤਨਖਾਹ ਫੇਰ ਹੀ ਪਾਵਾਂਗੇ। ਠੀਕ ਹੈ ਨਾ ਜੀ?
ਕਿੰਨੇ ਟਾਈਮ ਤੋਂ ਤਨਖਾਹ ਨਹੀਂ ਮਿਲੀ ਜੀ?
ਨਾ, ਤਨਖਾਹ ਤਾਂ ਮੰਥਲੀ ਓ ਹੈ, ਹੋਰ ਕੋਈ ਜ਼ਿਆਦਾ ਨਹੀਂ ਹੈ।
ਠੀਕ ਹੈ ਜੀ।
ਤੇ ਫਿਰ ਵੀ ਹੁਣ ਥੋੜਾ ਜਿਹਾ ਇਹ ਰੋਸ ਪ੍ਰਦਰਸ਼ਨ ਇਸੀ ਚੱਕਰ ਕਰਕੇ ਹੈ ਕਿ ਨਾ ਤਾਂ ਸਾਨੂੰ ਇਹਨਾਂ ਨੇ ਠੇਕਾ ਕਰਿਆ ਹੋਇਆ ਹਜੇ, ਨਾ ਕਰਿਆ ਹੋਇਆ ਕਨੈਕਟ ਤੇ, ਜਦ ਦਿਲ ਕਰਦਾ ਜਦੇ ਕਹਿੰਦੇ ਆ ਨਿਕਲ ਜਾਓ ਤੇ ਜਾਓ ਜੀ। ਸਾਰੇ ਤਕਰੀਬਨ ਸਾਰਿਆਂ ਨੂੰ 10-10, 15-15 ਸਾਲ ਹੋ ਗਏ ਉਰੇ। ਠੀਕ ਹੈ ਨਾ?
ਠੀਕ ਹੈ ਜੀ।
ਤੇ ਹੁਣ ਆ ਵੀ ਮਹੀਨਾ ਲੰਘ ਜਾਣਾ ਜੇ ਅਸੀਂ ਨਾ ਕਰਦੇ ਇਹ, ਫਿਰ ਤਾਂ 2 ਮਹੀਨੇ ਦੀ ਤਾਂ ਇਹ ਇਕੱਠੀ ਤਨਖਾਹ ਪਾ ਨਹੀਂ ਸਕਦੇ ਹੈਗੇ। ਨਾ ਹੀ ਇਹਨਾਂ ਦੇ ਕੋਲ ਅਥਾਰਟੀ ਹੈ ਕੋਈ 2 ਮਹੀਨੇ ਦੀ ਇਕੱਠੀ ਤਨਖਾਹ ਪਾਉਣ ਦਾ। ਹੁਣ ਅਸੀਂ ਤਾਂ ਮੰਥਲੀ ਤਨਖਾਹ ਕਰਕੇ ਹੀ ਕਰ ਰਹੇ ਹਾਂ, ਤਿਉਹਾਰ ਕਰਕੇ ਕਰ ਰਹੇ ਹਾਂ। ਫਿਰ ਉੱਪਰੋਂ ਸਾਨੂੰ ਕਹਿੰਦੇ ਤੁਹਾਡੀ ਗੈਰ ਹਾਜ਼ਰੀਆਂ ਲਾ ਦੇਂਗੇ, ਜਦ ਕਿ ਤਕਰੀਬਨ ਕਾਊਂਟਿੰਗ ਕਰ ਲਓ, ਸਾਰੇ ਬੰਦੇ ਪ੍ਰੋਪਰ ਨੇ ਉਰੇ।
ਠੀਕ ਹੈ ਜੀ।
ਹੈਗੇ ਨੇ ਜੀ। ਐ ਕਿਵੇਂ ਗੈਰ ਹਾਜ਼ਰੀ ਲਾ ਦੇਣਗੇ ਇਹ? ਕਿਸ ਚੀਜ਼ ਦਾ ਡਰਾਵਾ ਦਿਖਾਣਗੇ ਇਹ?
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਡੀ ਤਾਂ ਸਰਕਾਰ ਤੇ ਪ੍ਰਸ਼ਾਸਨ ਤੋਂ ਆਹੀ ਮੰਗ ਆ, ਜਾਂ ਤਾਂ ਸਾਨੂੰ ਠੇਕੇ ਤੇ ਕਰਿਆ, ਠੇਕੇ ਤੇ ਕਾਹਨੂੰ ਕਰ ਰਹੇ ਆ ਜੀ, ਕਨੈਕਟ ਤੇ ਹੀ ਕਰ ਦੇਣ ਸਾਰਿਆਂ ਨੂੰ ਇਹਨਾਂ ਨੂੰ, ਜਦ ਪੂਰੇ ਪੰਜਾਬ 'ਚ ਹੋ ਗਏ। ਠੀਕ ਹੈ ਨਾ ਜੀ?
ਠੀਕ ਹੈ ਜੀ।
ਤੇ ਹੁਣ ਇਹ ਨਾ ਤਾਂ ਕਨੈਕਟ ਤੇ ਕਰ ਰਹੇ ਆ, ਤੇ ਉੱਪਰੋਂ ਕਹਿ ਦਿੰਦੇ ਆ ਤਨਖਾਹ ਤਾਂ ਹੈ ਨਹੀਂ ਜੀ, ਠੇਕਾ ਖਤਮ ਹੈ ਜੀ। ਜਦੇ ਕਹਿੰਦੇ ਤੁਹਾਨੂੰ ਹਟਾ ਦਾਂਗੇ ਜਾਂ ਤੁਹਾਨੂੰ ਗੈਰ ਹਾਜ਼ਰ ਕਰ ਦਾਂਗੇ।
ਜੇ ਠੇਕਾ ਖਤਮ ਹੈ, ਫਿਰ ਤੁਹਾਡੇ ਤੋਂ ਕੰਮ ਕਿਸ ਤਰ੍ਹਾਂ ਕਰਵਾ ਰਹੇ ਨੇ ਇਹ?
ਇਹ ਤਾਂ ਜੀ ਹੁਣ ਬਸ ਜੀ ਸਾਡੇ ਮੇਟਾਂ ਨੂੰ ਪਤਾ, ਸਾਡਾ ਤਾਂ ਪ੍ਰਧਾਨ ਵੀ ਸਾਥ ਛੱਡ ਗਿਆ ਜੀ।
ਠੀਕ ਹੈ ਜੀ।
ਸਾਡੇ ਪ੍ਰਧਾਨ ਨੇ ਸਾਫ਼ ਕਹਿਤਾ ਜੀ, ਅਸੀਂ ਤੁਹਾਡੇ ਨਾਲ ਨਹੀਂ ਹੈਗੇ।
ਤੁਹਾਡੇ ਨਾਲ ਨਹੀਂ ਹੈਗੇ ਜੀ।
ਠੀਕ ਹੈ।
ਵੀ ਤੁਸੀਂ ਆਪ ਸਾਂਭਣਾ।
ਹੁਣ ਅਸੀਂ ਕਿਹਨੂੰ ਜਾ ਕੇ ਕਹਿਣਾ, ਕਿਹਦੇ ਦਰ ਖਟਕਾਈਏ ਜੀ?
ਠੀਕ ਹੈ ਜੀ।
ਇਸ ਕਰਕੇ ਅਸੀਂ ਆਪੇ ਸਾਰਿਆਂ ਨੇ ਮੈਜੋਰਿਟੀ ਬਣਾ ਕੇ ਇੱਥੇ ਧਰਨਾ ਪ੍ਰਦਰਸ਼ਨ ਕਰਿਆ।
ਤੇ ਤਨਖਾਹ ਬਾਰੇ ਹੀ ਹੈ ਜੀ, ਤੇ ਆਪਣਾ ਇਹ ਸਾਨੂੰ ਦਬਕੇ ਜਿਹੇ ਮਾਰੀ ਜਾਂਦੇ ਆ ਵੀ ਤੁਹਾਡੀ ਗੈਰ ਹਾਜ਼ਰ ਲਾ ਦਾਂਗੇ, ਬਲਕਿ ਕੰਮ ਵੀ ਹੋ ਰਿਹਾ ਤਾਂ ਸਭ ਕੁਝ ਹੋ ਰਿਹਾ। ਸਾਨੂੰ ਲਾਰਾ ਬਹੁਤ ਲਾਇਆ ਇਹਨਾਂ ਨੇ ਵੀ ਅੱਜ ਐਸਓ ਦੇ ਸਾਈਨ ਹੋਣੇ ਆ, ਜੇਈ ਦੇ ਸਾਈਨ ਹੋਣੇ ਆ। ਸਾਨੂੰ ਇਦਾਂ ਹੀ ਇਹਨਾਂ ਨੇ 3-4 ਦਿਨ ਪੂਰਾ, ਮਤਲਬ ਕਿ 2 ਹਫ਼ਤੇ ਹੋ ਗਏ ਸਾਨੂੰ ਐਂ ਲਾਰਾ ਲਾਉਂਦੇ ਨੂੰ।
ਹਾਂਜੀ।
ਜਦੋਂ ਸਾਰਿਆਂ ਦੀ ਸੈਲਰੀ ਪੈ ਰਹੀ, ਐਮਸੀਆਂ ਦੀ ਪੈ ਗਈ, ਇਹਨਾਂ ਸਾਰਿਆਂ ਦੀ ਪੈ ਗਈ, ਤਾਂ ਸਾਡੀ ਕਿਉਂ ਨਹੀਂ ਪੈ ਰਹੀ?
ਠੀਕ ਹੈ ਜੀ।
ਸਾਡੀ ਵੀ ਸੈਲਰੀ ਟਾਈਮ ਤੇ ਪੈਣੀ ਚਾਹੀਦੀ, ਜਿਵੇਂ ਪੱਕਿਆਂ ਦੀ ਪੈ ਗਈ ਤਾਂ ਉਸ ਤੋਂ 2 ਦਿਨ ਬਾਅਦ ਸਾਡੀ ਪਾ ਦਿਓ।
ਕਹਿੰਦੇ ਸਾਡੀ ਵਾਰ ਨੂੰ ਠੇਕਾ ਖਤਮ ਹੋ ਜਾਂਦਾ।
ਸਾਡੀ ਵਾਰ ਨੂੰ ਠੇਕਾ, ਸਾਨੂੰ 2 ਸਾਲ ਹੋ ਗਏ ਜੀ, ਸਾਨੂੰ ਦੱਸਿਆ ਹੀ ਨਹੀਂ ਇਹਨਾਂ ਨੇ ਵੀ ਠੇਕਾ ਖਤਮ ਹੋ ਗਿਆ। ਬਗੈਰ ਠੇਕੇ ਤੋਂ ਸਾਨੂੰ ਤਨਖਾਹ ਮਿਲ ਰਹੀ ਹੈ।
2 ਸਾਲ ਤੋਂ ਠੇਕਾ ਖਤਮ ਹੋ ਗਿਆ, ਤੁਹਾਨੂੰ ਪਤਾ ਸੀ, ਫਿਰ ਤੁਸੀਂ ਕੰਮ ਕਿਸ ਬੇਸ ਤੇ ਕਰ ਰਹੇ ਸੀ?
ਸਾਨੂੰ ਪਤਾ ਹੀ ਨਹੀਂ ਸੀਗਾ ਜੀ ਇਹ।
ਠੀਕ ਹੈ ਜੀ।
ਸਾਨੂੰ ਤਾਂ ਕੱਲ ਪਤਾ ਲੱਗਿਆ ਜੀ, ਉਹ ਸਾਹਮਣੇ ਦੱਸਿਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਹੈ ਜੀ ਵੀ ਸਾਨੂੰ ਤਾਂ ਇੱਕ ਤਾਂ ਡੀਸਲੇਟ ਕੀਤਾ ਜਾਵੇ ਤੇ ਸਾਡੀ ਸੈਲਰੀ ਟਾਈਮ ਤੋਂ ਟਾਈਮ ਆਈ ਜਾਵੇ।
ਠੀਕ ਹੈ।
ਹਾਂਜੀ, ਤੇ ਤਿਉਹਾਰ ਵਾਲਾ ਦਿਨ ਹੈ ਜੀ, ਸਾਡੀਆਂ ਤਨਖਾਹਾਂ ਵੀ ਇੰਨੀਆਂ ਨਹੀਂ ਹੈਗੀਆਂ ਵੀ ਇੰਨੇ ਜੋਗੇ ਅਸੀਂ ਹੈਗੇ ਵੀ ਕਿਸ ਤੋਂ ਫੜ ਕੇ, ਇਸ ਤੋਂ ਲੈਣੇ ਦੇਣੇ ਵੀ ਹੁੰਦੇ ਕਈਆਂ ਦੇ।
ਠੀਕ ਹੈ। ਠੀਕ ਹੈ ਜੀ।
ਇਹੀ ਪ੍ਰਸ਼ਾਸਨ ਤੋਂ ਮੰਗ ਹੈ ਵੀ ਸਾਡੀ ਸੈਲਰੀ ਟਾਈਮ ਤੋਂ ਟਾਈਮ ਪਈ ਜਾਵੇ।
ਜਿਹੜੀ ਹੈਗੀ ਹੈ ਮੇਰੀ ਜਿਹੜੀ ਹੈ ਬੱਸੀ ਪਠਾਣਾਂ ਵਿਖੇ ਜਿਹੜੀ ਨਵੀਂ ਪੋਸਟਿੰਗ ਹੋਈ ਹੈ, ਮੇਰੇ ਧਿਆਨ ਵਿੱਚ ਆਇਆ ਵੀ ਜਿਹੜੀ ਕਿ ਜਿਹੜਾ ਇਹਨਾਂ ਦੇ ਐਸਟੀਮੇਟ ਸੀਗੇ, ਤਖਮੀਨੇ ਤਿਆਰ ਕੀਤੇ ਜਾਣੇ ਸੀਗੇ, ਉਹ ਪਹਿਲਾਂ ਨਹੀਂ ਕੀਤੇ ਗਏ ਗੇ, ਜਿਸ ਕਾਰਨ ਇਹਨਾਂ ਨੂੰ ਤਨਖਾਹ ਜਿਹੜੀ ਹੈ ਨਹੀਂ ਮਿਲ ਸਕੇਗੀ। ਹੁਣ ਅਸੀਂ ਇਹਨਾਂ ਦੀ ਜਿਹੜੀ ਹੈ ਤਖਮੀਨੇ ਤਿਆਰ ਕਰਨ ਦੀ ਕਾਰਵਾਈ ਜਿਹੜੀ ਹੈ ਜਲਦ ਤੋਂ ਜਲਦ ਕੀਤੀ ਜਾਵੇਗੀ ਤੇ ਇਸ ਸੰਬੰਧੀ ਜਿਹੜੇ ਹੈਗੇ ਹੈ ਟੈਕਨੀਕਲ ਸਟਾਫ ਨੂੰ ਜਿਹੜੇ ਪੱਤਰ ਵੀ ਲਿਖ ਦਿੱਤਾ ਗਿਆ ਹੈ।